ਹੇ ਰਵ ਹੇ ਸਸ ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ। ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਸ਼ਤਰਨ ਸਿਉ ਅਤ ਹੀ ਰਣ ਭੀਤਰ ਜੂਝ ਮਰੋ ਕਹਿ ਸਾਚ ਪਤੀਜੈ। ਸੰਤ ਸਹਾਇ ਸਦਾ ਜਗ ਮਾਏ, ਕਿਰਪਾ ਕਰ ਸ਼ਿਆਮ ਇਹ ਵਰ ਦੀਜੈ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ ਜੇ ਅਕਾਲ ਕਿਰਪਾ ਕਰਾਏ। ਜਿਸ ਮੈ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੈ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਪਾਂ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ, ਕਰੀਏ ਰਸਨਾ ਪਵਿੱਤਰ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਵਿਚਾਰ ਪ੍ਰਾਚੀਨ ਪੰਥ ਪ੍ਰਕਾਸ਼ ਦੀ ਚੱਲ ਰਹੀ ਹੈ, ਇਹ ਅੱਜ ਆਪਾਂ ਅਗਲੇ ਪ੍ਰਸੰਗ ਦੀ ਵਿਚਾਰ ਕਰਨੀ ਹੈ। ਇਹ ਪ੍ਰਸੰਗ ਹੈ ਕਿ ਸਢੌਰੇ ਦੀ ਕਤਲ ਤੇ ਪੀਰ ਦਾ ਕੁਤਬਦੀਨ ਦਾ ਜਿਹੜਾ ਮਕਬਰਾ ਹੈ ਉਹ ਸਾੜਿਆ। ਇਹ ਪ੍ਰਸੰਗ ਆਰੰਭ ਹੋ ਰਿਹਾ। ਚੌਪਈ ਜੋ ਬੰਦੈ ਚਿਤ ਵਿਚਾਰੀ। ਹੁਣ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਨੇ ਇਸ ਤਰ੍ਹਾਂ ਆਪਣੇ ਚਿੱਤ ਦੇ ਵਿੱਚ ਵਿਚਾਰ ਕਰਨਾ ਕੀਤੀ ਹੈ। ਵਜ਼ੀਰਾ ਲੁਟਾਇਓ ਕਰ ਫੌਜ ਸਾਰੀ, ਸਾਰੀ ਫੌਜ ਇਕੱਠੀ ਕਰਕੇ ਵਜ਼ੀਰ ਖਾਨ ਨੂੰ ਲੁਟਾਉਣਾ ਹੈ ਤੇ ਭਾਰੀ ਫੌਜ ਇਕੱਠੀ ਕਰਕੇ ਫਿਰ ਸਰਹੰਦ ਨੂੰ ਲੁੱਟਣਾ ਹੈ, ਸਰਹੰਦ ਤੇ ਕਬਜ਼ਾ ਕਰਨਾ ਹੈ, ਉਹਦਾ ਤਹਿਸ ਨਹਿਸ ਕਰਨਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਬਦਲਾ ਲੈਣਾ ਹੈ। ਮਤ ਮਝੈਲ ਸਿੰਘ ਰਹੈ ਸੁਖਾਲੀ, ਇਹ ਨਾ ਹੋਵੇ ਕਿ ਮਾਝੇ ਵਾਲੇ ਸਿੰਘ ਲੁੱਟਣ ਤੋਂ ਖਾਲੀ ਰਹਿ ਜਾਣ। ਸੋ ਆਵੇਂਗੇ ਦੂਰੋਂ ਚਾਲੀ, ਕਿਉਂਕਿ ਉਹ ਦੂਰੋਂ ਚੱਲ ਕੇ ਆਉਣਗੇ ਮਾਝੇ ਵਾਲੇ, ਬੜੇ ਦਲੇਰ ਸੂਰਮੇ ਬਹਾਦਰ ਨੇ। ਜਮਨ ਉਬਾਰ ਜੋ ਸ਼ਹਿਰ ਤੁਰਕਾਣੋ, ਜਮਨਾ ਦੇ ਉਰਲੇ ਪਾਸੇ ਤੋਂ ਤੁਰਕਾਂ ਦਾ ਸ਼ਹਿਰ ਹੈ। ਕੁੰਜਪੁਰ ਮਾਰੀਏ ਬੈਰ ਪੁਰਾਣੋ, ਕੁੰਜਪੁਰਾ ਜੋ ਕਿ ਜਮਨਾ ਦੇ ਉਰਲੇ ਪਾਸੇ ਹੈ ਅਤੇ ਸਿੰਘਾਂ ਦਾ ਪੁਰਾਣਾ ਬੈਰੀ ਹੈ। ਪਹਿਲਾਂ ਉਹਨੂੰ ਮਾਰੀਏ ਕੁੰਜਪੁਰੇ ਨੂੰ, ਜਿਹਨੇ ਸਿੰਘਾਂ ਤੇ ਜ਼ੁਲਮ ਕੀਤਾ, ਸਿੰਘਾਂ ਨੂੰ ਸ਼ਹੀਦ ਕੀਤਾ, ਉਹਨੂੰ ਪਹਿਲਾਂ ਉਹਦਾ ਸਤਿਆਨਾਸ਼ ਕਰਨਾ ਕਰੀਏ।
ਪਹਿਲੇ ਮਾਰੋ ਉਹਨੇ ਕੋ ਲੀਜੈ, ਪਹਿਲਾਂ ਇਹਨਾਂ ਨੂੰ ਮਾਰ ਲਈਏ। ਇਹ ਜਿਹੜੇ ਛੋਟੇ ਛੋਟੇ ਕਸਬੇ ਨੇ, ਇੰਨੇ ਨੂੰ ਸਿੰਘ ਦੂਰੋਂ ਨੇੜੋਂ ਆ ਜਾਣਗੇ, ਕਿਉਂਕਿ ਪਹਿਲਾਂ ਛੋਟੇ ਕਸਬਿਆਂ ਤੇ ਕਬਜ਼ਾ ਕਰੀਏ ਤੇ ਇਹਨਾਂ ਨੂੰ ਸਜ਼ਾਵਾਂ ਦਈਏ ਜਿਨ੍ਹਾਂ ਨੇ ਖਾਲਸੇ ਦੇ ਉੱਤੇ ਜ਼ੁਲਮ ਕੀਤਾ। ਤੋਲੋ ਮਝੈਲ ਰਲਾਏ ਸੁਲੀਜੈ, ਤੇ ਇੰਨੇ ਨੂੰ ਮਝੈਲ ਸਿੰਘ ਵੀ ਆ ਜਾਣਗੇ ਤੇ ਸਾਰਿਆਂ ਨੂੰ ਰਲਾ ਕੇ ਇਕੱਠੇ ਕਰਕੇ ਤੇ ਫੇਰ ਆਪਾਂ ਵਜੀਦੇ ਦੇ ਉੱਤੇ ਹਮਲਾ ਬੋਲਣਾ, ਹੱਲਾ ਬੋਲਣਾ, ਅਟੈਕ ਕਰਨਾ। ਤੌਲੋ ਮਝੈਲ ਰਲਾਏ ਸੁਲੀਜੈ, ਅਤੇ ਇੰਨੇ ਨੂੰ ਮਝੈਲ ਸਿੰਘ ਆ ਜਾਣਗੇ ਤੇ ਸਾਰਿਆਂ ਨੂੰ ਰਲਾ ਲਵਾਂਗੇ। ਸ਼ਹਿਰ ਸਢੌਰੇ ਤਿੰਨ ਸੁਨ ਲਿਓ, ਤੇ ਉਸ ਨੇ ਬੰਦੇ ਬਹਾਦਰ ਨੇ ਸਢੌਰਾ ਸ਼ਹਿਰ ਨੇੜੇ ਸੁਣ ਲਿਆ ਵੀ ਇੱਥੋਂ ਪੀਰ ਬੁੱਧੂ ਸ਼ਾਹ ਦਾ ਜਿਹੜਾ ਪੀਰ ਸਤਿਕਾਰਯੋਗ ਬਾਬਾ ਬਦਰੂਦੀਨ ਪੀਰ ਬੁੱਧੂ ਸ਼ਾਹ ਜੀ, ਜੋ ਬੜੇ ਸੂਫੀ ਮਹਾਤਮਾ ਹੋਏ ਨੇ, ਉਹਨਾਂ ਦਾ ਸ਼ਹਿਰ ਨੇੜੇ ਹੈ, ਜਿਨ੍ਹਾਂ ਨੂੰ ਤੁਰਕਾਂ ਨੇ ਪਰਿਵਾਰ ਸਮੇਤ ਜਿਉਂਦਿਆਂ ਸਾੜਿਆ ਸੀ। ਇਹ ਬਦਲਾ ਵੀ ਬਾਬਾ ਜੀ ਦਾ ਪੀਰ ਬੁੱਧੂ ਸ਼ਾਹ ਜੀ ਦਾ ਲੈਣਾ ਹੈ। ਪੀਰ ਕਰਾਮਾਤੀ ਤੈ ਮੈਂ ਅਹਿਓ, ਕਹਿੰਦੇ ਸਢੌਰੇ ਸ਼ਹਿਰ ਵਿੱਚ ਇੱਕ ਬੜਾ ਕਰਾਮਾਤੀ ਪੀਰ ਸੀ, ਬੜੀ ਕਲਾ ਸੀ ਉਸਦੀ, ਉਸ ਨੂੰ ਕੁਤੁਬਦੀਨ ਕਰਕੇ ਕਹਿੰਦੇ ਸਨ। ਇਹ ਸੁਣਿਆ ਗੱਲਾਂ ਸਨ। ਉਸੇ ਪਰਛਾਵੇਂ ਛੋਹ ਨ ਆਗ, ਆਗ ਕਹਿੰਦੇ ਉਹਦੇ ਪਰਛਾਵੇਂ ਨੂੰ ਵੀ ਕਹਿੰਦੇ ਅੱਗ ਨਹੀਂ ਛੋਹ ਸਕਦੀ, ਨੋ ਟੱਚਿੰਗ। ਕਹਿੰਦੇ ਨੇ ਆਮ ਕਰਕੇ ਚਰਚਾ ਸੀ ਉਸ ਦੀ ਕਿ ਕਬਰ ਇੱਕ ਦਰਵਾਜ਼ੇ ਦੇ ਉੱਤੇ ਬਣਾਈ ਹੋਈ ਸੀ ਤੇ ਹੇਠਾਂ ਕਹਿੰਦੇ ਨੇ ਰਸਤਾ ਬਣਾਇਆ ਹੋਇਆ ਸੀ ਕਬਰ ਦੇ ਹੇਠ ਦੀ ਲੰਘਣ ਵਾਸਤੇ। ਇਹ ਮਸ਼ਹੂਰ ਸੀ ਕਿ ਜਿਹੜਾ ਮੁਰਦਾ ਇਸ ਦੇ ਹੇਠਾਂ ਦੀ ਲੰਘ ਜਾਂਦਾ ਹੈ, ਇਹਦਾ ਪਰਛਾਵਾਂ ਜੇ ਪੈ ਜਾਵੇ ਇਸ ਕਬਰ ਦਾ, ਤੇ ਉਹਦੇ ਉੱਤੇ ਉਸ ਮੁਰਦੇ ਨੂੰ ਕਹਿੰਦੇ ਨੇ ਅੱਗ ਨਹੀਂ ਲੱਗਦੀ, ਉਹ ਸੜਦਾ ਨਹੀਂ, ਕਿਉਂਕਿ ਇਸਲਾਮ ਧਰਮ ਦੇ ਵਿੱਚ ਸੜਨਾ ਬਹੁਤ ਵੱਡਾ ਪਾਪ ਮੰਨਿਆ ਜਾਂਦਾ ਹੈ। ਇਸ ਕਰਕੇ ਇਸਲਾਮ ਧਰਮ ਤੇ ਈਸਾਈ ਧਰਮ, ਯਹੂਦੀ ਧਰਮ, ਇਹ ਧਰਮ ਜਿਹੜੇ ਨੇ ਇਹ ਮਰੇ ਹੋਏ ਪੁਰਸ਼ ਨੂੰ, ਜੀਵ ਨੂੰ ਇਹ ਦੱਬਦੇ ਨੇ ਮਿੱਟੀ ਦੇ ਵਿੱਚ, ਜਿਹਨੂੰ ਉਰਦੂ 'ਚ ਕਹਿੰਦੇ ਨੇ ਖਾਕ ਏ ਸਪੁਰਦ ਕਰਦੇ ਨੇ। ਤੇ ਇਸ ਕਰਕੇ ਇਹ ਕਿਹਾ ਜਾਂਦਾ ਸੀ ਜੇ ਕੋਈ ਹਿੰਦੂ ਧਰਮ ਨਾਲ ਸੰਬੰਧਿਤ ਕੋਈ ਵੀ ਉੱਥੇ ਵਸਦਾ ਸੀ, ਉਹਨੂੰ ਕਹਿੰਦੇ ਸੀ ਵੀ ਜਿਹੜੀ ਤੂੰ ਅਰਥੀ ਹੈ ਉਸ ਮਕਬਰੇ ਦੇ ਥੱਲੇ ਦੀ ਲੈ ਕੇ ਜਾਣੀ ਹੈ ਤੇ ਉਹਦਾ ਪਰਛਾਵਾਂ ਜਦੋਂ ਪੈ ਗਿਆ ਤੇ ਮੁੜ ਕੇ ਕਹਿੰਦੇ ਮੁਰਦਾ ਸੜਦਾ ਨਹੀਂ। ਇਹ ਆਮ ਬਣਾਉਟੀ ਗੱਲਾਂ ਬਣਾਈਆਂ ਹੋਈਆਂ ਸੀ, ਡਰ ਪਾਇਆ ਹੋਇਆ ਸੀ, ਕਿਉਂਕਿ ਜਿਹਦੀ ਸਰਕਾਰ ਹੋਵੇ ਉਹਦਾ ਹੀ ਤੇਜ ਪ੍ਰਤਾਪ ਚੱਲਦਾ ਹੈ। ਇਸ ਕਰਕੇ ਬਹੁਤ ਵੱਡਾ ਇਹ ਡਰ ਸੀ ਤੇ ਲੋਕ ਬੜੇ ਦੁਖੀ ਸਨ ਜਿਹੜੇ ਗੈਰ ਧਰਮਾਂ ਨੂੰ ਮੰਨਣ ਵਾਲੇ ਸੀ।
ਕਹਿਓ ਬੰਦੇ ਉਸ ਦਿਓ ਮੈਂ ਦਾਗ। ਹੁਣ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਪਹਿਲਾਂ ਉਹਦਾ ਇਲਾਜ ਕਰੀਏ, ਉਹ ਪੀਰ ਨੂੰ ਦੇਖੀਏ ਕੀ ਕੁਛ ਹੈ। ਬੰਦੇ ਨੇ ਜਦੋਂ ਸੁਣਿਆ ਕਿ ਸਢੌਰੇ ਵਿੱਚ ਇੱਕ ਐਸੇ ਕਰਾਮਾਤੀ ਦੀ ਕਬਰ ਹੈ, ਜਦੋਂ ਧਾਵਾ ਬੋਲਣ ਲੱਗੇ ਹਨ ਤੇ ਬੰਦਾ ਸਿੰਘ ਬਹਾਦਰ ਕਹਿਣ ਲੱਗੇ ਕਿ ਉਸ ਕਰਾਮਾਤੀ ਪੀਰ ਨੂੰ ਮੈਂ ਮਚਾ ਦਿਆਂਗਾ, ਸਾੜ ਦਿਆਂਗਾ, ਬਾਲ ਦਿਆਂਗਾ, ਅਗਨ ਭੇਟ ਕਰ ਦਿਆਂਗਾ, ਮੈਂ ਉਸ ਦਾ ਸੰਸਕਾਰ ਕਰਕੇ ਵਿਖਾਵਾਂਗਾ ਐਸੇ ਪੀਰ ਦਾ ਜਿਹੜਾ ਕਰਾਮਾਤੀ ਹੈ। ਕਿਉਂਕਿ ਖਾਲਸੇ ਉੱਤੇ ਕਿਸੇ ਚੀਜ਼ ਦਾ ਪ੍ਰਭਾਵ ਨਹੀਂ। ਖਾਲਸੇ ਦਾ ਜਿਹੜਾ ਸ਼ਰਧਾ ਭਾਵਨਾ ਜਿਹੜੀ ਹੈ ਉਹ ਕੇਵਲ ਤੇ ਕੇਵਲ ਅਕਾਲ ਪੁਰਖ ਤੇ ਆ। ਤੋ ਇਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਪਹਿਲਾਂ ਉਹਦਾ ਹੀ ਕੰਡਾ ਕੱਢਦੇ ਹਾਂ, ਉਹੀ ਡਰ ਭੈ ਜਿਹੜਾ ਲੋਕਾਂ ਦਾ ਉਹ ਦੂਰ ਕਰਦੇ ਹਾਂ, ਲੋਕਾਂ ਨੂੰ ਆਜ਼ਾਦੀ ਨਾਲ ਜੀਣ ਸਿਖਾਉਂਦੇ ਹਾਂ। ਬਿਨ ਹੀ ਆਸਰ ਔਰ ਕੇ ਚਲੈ ਸੰਭਾਲੈ ਦਾਏ, ਦੇ ਬਿਨਾਂ ਹੀ ਕਿਸੇ ਹੋਰ ਦੇ ਆਸਰੇ ਤੋਂ ਕਹਿੰਦੇ ਨੇ ਅਗਨੀ ਉਸ ਨੂੰ ਸੰਭਾਲ ਲਵੇਗੀ, ਅੱਗ ਦੀਆਂ ਲਾਟਾਂ ਦੇ ਭੇਟ ਹੋ ਜਾਵੇਗਾ ਉਹ ਕਰਾਮਾਤੀ ਪੀਰ। ਚੌਪਈ ਜਾਰ ਉਸੇ ਦਿਓ ਰਾਖ ਉਡਾਈ, ਤੇ ਉਸ ਨੂੰ ਸਾੜ ਕੇ ਮੈਂ ਉਸ ਦੀ ਸੁਆਹ ਉਡਾ ਦਿਆਵਾਂ। ਹੁਣ ਜਿਹੜਾ ਮੈਂ ਵਿਦਵਾਨਾਂ ਤੋਂ ਸੁਣਿਆ ਉਹ ਇਹ ਦੱਸਦੇ ਨੇ ਕਿ ਉੱਥੋਂ ਦੀ ਜਿਹੜੀ ਸਢੌਰੇ ਦੀ ਨਵਾਬ ਦੀ ਬੇਗਮ ਸੀ ਨਾ, ਉਹਦਾ ਕੁੱਤਾ ਰੱਖਿਆ ਹੋਇਆ ਸੀ ਇੱਕ ਕੁੱਤਾ, ਤੇ ਉਹਦਾ ਜਿਹੜਾ ਖਾਵੰਦ ਉਹ ਮਰ ਗਿਆ ਸੀ ਤੇ ਕੁੱਤਾ ਘਰ ਦਾ ਰਖਵਾਲਾ ਸੀ, ਉਹਦੇ ਨਾਲ ਉਸਦਾ ਮੋਹ ਸੀ। ਹੋਇਆ ਕੀ ਕਿ ਕੁੱਤਾ ਜਿਹੜਾ ਮਰ ਗਿਆ, ਕੁੱਤਾ ਮਰ ਗਿਆ ਤੇ ਬੇਗਮ ਕਹਿੰਦੀ ਬੜਾ ਪਿਆਰਾ ਕੁੱਤਾ ਸੀ, ਅੱਜ ਵੀ ਸਾਨੂੰ ਇਹ ਫਿੜਕ ਪਈ ਹੋਈ ਹੈ। ਮਾਂ ਬਾਪ ਨੂੰ ਰੋਟੀ ਨਹੀਂ ਪੁੱਛੀ ਜਾਂਦੀ, ਮਾਂ ਬਾਪ ਦਾ ਹਾਲ ਚਾਲ ਨਹੀਂ ਪੁੱਛਿਆ ਜਾਂਦਾ ਗਾ, ਤੇ ਕੁੱਤਿਆਂ ਨੂੰ ਘੁੰਮ ਕਾਰਾਂ 'ਚ ਘੁਮਾਇਆ ਜਾਂਦਾ ਹੈ, ਕੁੱਤਿਆਂ ਨੂੰ ਚੰਗੇ ਹਸਪਤਾਲਾਂ ਵਿੱਚ ਲਿਜਾਇਆ ਜਾਂਦਾ, ਚੰਗੀ ਦਵਾਈ ਦਵਾਈ ਜਾਂਦੀ ਹੈ। ਤੇ ਇਸ ਤਰ੍ਹਾਂ ਉਹ ਬੇਗਮ ਜਿਹੜੀ ਹੈ ਉਹਨੇ ਕੁੱਤਾ ਪਾਲਿਆ ਸੀ, ਮੋਹ ਸੀ, ਕੁੱਤਾ ਇਸ ਦੁਨੀਆ ਤੋਂ ਚੱਲ ਗਿਆ, ਅੱਲਾ ਨੂੰ ਪਿਆਰਾ ਹੋ ਗਿਆ। ਉਹਨੇ ਫਿਰ ਕੀ ਕੀਤਾ, ਜਨਾਜ਼ਾ ਬਣਾਇਆ, ਉਹਦਾ ਅਰਥੀ ਬਣਾਈ, ਉਹਦੇ ਤੇ ਕੁੱਤਾ ਪਾ ਕੇ ਉਹਦੀ ਲਾਸ਼, ਤੇ ਫਿਰ ਚਾਰ ਜਣਿਆਂ ਨੂੰ ਚੁਕਾ ਕੇ ਤੇ ਮੁੱਖ ਦਰਵਾਜ਼ਾ ਜਿਹੜਾ ਸ਼ਹਿਰ ਦਾ ਉੱਥੇ ਲੈ ਗਈ। ਤੇ ਉੱਥੇ ਫਿਰ ਕੀ ਹੋਇਆ ਕਿ ਉੱਥੇ ਉਸ ਨੂੰ ਦੱਬ ਕੇ ਤੇ ਉੱਤੇ ਕਬਰ ਬਣਾਤੀ, ਮਕਬਰਾ ਬਣਾ ਦਿੱਤਾ। ਤੇ ਉਹਦਾ ਨਾਂ ਪੁੱਛਿਆ ਲੋਕਾਂ ਨੇ ਵੀ ਇਹ ਕਬਰ ਕਿਹਦੀ ਹੈ, ਕੌਣ ਫੌਤ ਹੋ ਗਿਆ ਹੈ? ਕਹਿਣ ਲੱਗੀ ਕੁਤਬਦੀਨ, ਕੁਤਬਦੀਨ ਇਸ ਦੁਨੀਆ ਤੋਂ ਛੱਡ ਕੇ ਚਲਾ ਗਿਆ, ਫੌਤ ਹੋ ਗਿਆ, ਅੱਲਾ ਨੂੰ ਪਿਆਰਾ ਹੋ ਗਿਆ। ਉਹਦੀ ਯਾਦ ਵਿੱਚ ਮਕਬਰਾ ਬਣਾਇਆ। ਤੇ ਕਹਿੰਦੇ ਉਹਦੀ ਛਾਂ ਜਿਹਦੇ ਤੇ ਪੈਂਦੀ ਉਹ ਸੜਦਾ ਨਹੀਂ। ਇਹ ਇੱਕ ਪਖੰਡ ਤੋਰਿਆ ਹੋਇਆ ਸੀ, ਇੱਕ ਡਰ ਪਾਇਆ ਹੋਇਆ ਸੀ। ਆਮ ਵੀ ਪਿੰਡਾਂ ਦੇ ਵਿੱਚ ਇਹ ਡਰ ਪਾਇਆ ਹੁੰਦਾ, ਜਿਵੇਂ ਐਵੇਂ ਕਿਸੇ ਦਾ ਬੁੜਾ ਮਰਿਆ ਹੋਵੇ, ਉਹਦੀ ਬਣਾ ਕੇ ਸਮਾਰ ਜੀ ਲੋਕਾਂ ਨੂੰ ਡਰਾਈ ਜਾਣਗੇ, ਕਰ ਬਾਬੇ ਕੰਨੀ ਹੱਥ, ਬਾਬਾ ਇਉਂ ਕਰ ਦਿੰਦਾ, ਬਾਬਾ ਤੁਰਿਆ ਫਿਰਦਾ, ਬਾਬਾ। ਇਹ ਬਕਵਾਸਬਾਜ਼ੀ ਜਿਹੜੀ ਹੈ ਇਹ ਝੂਠੇ ਫਰੇਬ ਜਿਹੜੇ ਨੇ, ਇਹਨਾਂ ਨੇ ਗੁਰਮਤਿ ਨਾਲੋਂ ਤੇ ਵਿਗਿਆਨ ਨਾਲੋਂ ਮਨੁੱਖਾਂ ਨੂੰ ਤੋੜ ਕੇ ਇੱਕ ਪਸ਼ੂ ਨਾਲੋਂ ਵੀ ਨੀਵੇਂ ਕਰ ਦਿੱਤਾ ਹੈ। ਗੁਰੂ ਕਿਰਪਾ ਕਰੇ ਕਿ ਸਾਨੂੰ ਸਾਡਾ ਮੂਲ ਚੇਤੇ ਆਵੇ ਵੀ ਅਸੀਂ ਖਾਲਸਾ ਪੰਥ ਨਾਲ, ਅਸੀਂ ਸਿੱਖ ਪੰਥ ਨਾਲ ਸੰਬੰਧਿਤ ਹਾਂ, ਜਿਹੜੇ ਕਰਕੇ ਅਸੀਂ ਸਿਰਫ ਅਕਾਲ ਪੁਰਖ ਨੂੰ ਹੀ ਮੰਨਦੇ ਹਾਂ, ਹੋਰ ਕਿਸੇ ਮਰੇ ਖਪੇ ਨੂੰ ਨਹੀਂ ਮੰਨਦੇ। ਸੋ ਇਸ ਤਰ੍ਹਾਂ ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਕੀ ਕੀਤਾ? ਕਹਿੰਦੇ ਉਹ ਜਿਹੜਾ ਕੁਤਬਦੀਨ ਹੈ ਨਾ, ਜਿਹਦਾ ਮਕਬਰਾ ਬਣਿਆ, ਪਹਿਲਾਂ ਉਹਨੂੰ ਅੱਗ ਲਾਉਂਦੇ ਆ। ਤੇ ਕਹਿੰਦੇ ਨੇ ਜਾਰ ਉਸੇ ਦਿਉ ਰਾਖ ਉਡਾਈ, ਮੈਂ ਉਹਨੂੰ ਬਾਲ ਕੇ ਉਹਦੀ ਸੁਆਹ ਹਵਾ 'ਚ ਉਡਾ ਦਿਆਂਗਾ, ਉਹਦਾ ਨਾਮੋ ਨਿਸ਼ਾਨ ਤੱਕ ਮਿਟਾ ਦਿਆਂਗਾ। ਤੋ ਜਾਣਿਓ ਹਮ ਕਲਾ ਸਵਾਈ, ਤਾਂ ਗੁਰੂ ਕੇ ਸਿੱਖੋ ਫਿਰ ਸਮਝਿਓ ਵੀ ਇਸ ਬੰਦਾ ਸਿੰਘ ਬਹਾਦਰ 'ਚ ਕੋਈ ਕਲਾ ਹੈ, ਇਹਦੇ 'ਚ ਕੋਈ ਸ਼ਕਤੀ ਪਾਵਰ ਹੈ। ਜਿਉਂ ਕਹਿ ਕੀਨੀ ਬੰਦੇ ਧਾਈ, ਇਸ ਤਰ੍ਹਾਂ ਕਹਿ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਅਰਦਾਸ ਕਰਕੇ ਤੇ ਧਾਵਾ ਬੋਲ ਦਿੱਤਾ ਉਸ ਸਢੌਰੇ ਦੀ ਕਬਰ ਵੱਲ ਜਿਹੜੀ ਦਰ-, ਮੁੱਖ ਦਰਵਾਜ਼ੇ ਤੇ ਬਣੀ ਹੋਈ ਸੀ। ਦੀਨੋ ਸੋ ਜ- ਸ਼ਹਿਰ ਲੁਟਾਈ, ਪਹਿਲਾਂ ਜਾ ਕਰਕੇ ਸਢੌਰਾ ਲੁੱਟਿਆ, ਤਬਾਹੀ ਮਚਾਈ ਹੈ। ਕਿਉਂਕਿ ਤੁਹਾਨੂੰ ਯਾਦ ਹੋਊਗਾ ਇਤਿਹਾਸ ਦੇ ਸਰੋਤਿਆਂ ਨੂੰ ਕਿ ਬਾਬਾ ਬਦਰੂਦੀਨ ਪੀਰ ਬੁੱਧੂ ਸ਼ਾਹ ਜੀ ਇਹ ਆਪਣੇ ਪੁੱਤਰਾਂ ਸਮੇਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲੇ ਗਏ ਸੀ ਭੰਗਾਣੀ ਦੇ ਯੁੱਧ ਵੇਲੇ, ਤੇ ਚਾਰ ਪੁੱਤਰ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਫੌਜ 'ਚ ਭਰਤੀ ਹੋ ਕੇ ਤੇ ਸ਼ਹੀਦ ਹੋ ਗਏ ਸਨ ਅਤੇ ਸ਼ਹੀਦੀ ਦੀ ਖੁਸ਼ੀ ਮਨਾਈ ਸੀ ਪੀਰ ਜੀ ਨੇ, ਅਫਸੋਸ ਨਹੀਂ। ਤੇ ਇਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਰੋਪਾਉ ਦੀ ਜਗ੍ਹਾ ਇਸ ਨੂੰ ਪੀਰ ਬੁੱਧੂ ਸ਼ਾਹ ਜੀ ਨੂੰ ਇੱਕ ਸਿਰ ਦਾ ਕੰਘਾ ਤੇ ਵਿੱਚ ਕੁਝ ਸਤਿਗੁਰਾਂ ਦੇ ਹਜ਼ੂਰ ਪਾਤਸ਼ਾਹ ਦੇ ਕੇਸ ਸਨ, ਉਹ ਇਹਨੂੰ ਦ-, ਬਖਸ਼ਿਸ਼ ਕੀਤਾ ਸੀਗਾ, ਜੋ ਅੱਜ ਤੱਕ ਵੀ ਉਹਦੇ ਸਢੌਰੇ ਦੇ ਵਿੱਚ ਦਰਸ਼ਨ ਕਰਵਾਏ ਜਾਂਦੇ ਨੇ। ਹੁਣ ਤੁਰਕਾਂ ਨੂੰ ਇਹ ਤਕਲੀਫ ਸੀ ਵੀ ਇਹ ਕਾਫਰਾਂ ਦੇ ਗੁਰੂ ਕੋਲ ਗਿਆ ਤੇ ਆਪਦੇ ਪੁੱਤ ਉਹਦੀ ਫੌਜ 'ਚ ਭਰਤੀ ਕਰਾਏ, ਆਪਦੇ ਸੱਤ ਸੌ ਮੁਰੀਦ ਸੇਵਕ ਜਿਹੜੇ ਸੀ ਉਹ ਵੀ ਭਰਤੀ ਕਰਾਏ ਸੀ। ਇਸ ਕਰਕੇ ਪੀਰ ਬੁੱਧੂ ਸ਼ਾਹ ਤੇ ਪੀਰ ਬੁੱਧੂ ਸ਼ਾਹ ਦੀ ਬੇਗਮ ਬੀਬੀ ਨਸੀਰਾਂ ਬੇਗਮ ਤੇ ਇੱਕ ਉਹਨਾਂ ਦਾ ਪੁੱਤ, ਇਹ ਸਾਰੇ ਜਿਹੜੇ ਸੀ ਜਿਉਂਦੇ ਸਾੜੇ ਸ਼ਹੀਦ ਕਰ ਦਿੱਤੇ ਸੀਗੇ। ਤੇ ਇਹ ਕ-, ਖਬਰ ਜਿਹੜੀ ਆ ਖਾਲਸੇ ਕੋਲੇ ਪਹੁੰਚੀ ਸੀ ਵੀ ਖਾਲਸੇ ਦਾ ਸੇਵਾਦਾਰ ਪੀਰ ਬੁੱਧੂ ਸ਼ਾਹ ਇਸ ਤਰ੍ਹਾਂ ਪਸਮ-, ਪਰਿਵਾਰ ਸਮੇਤ ਇਹ ਸਢੌਰੇ ਦੇ ਤੁਰਕਾਂ ਨੇ ਜਿਉਂਦਾ ਮਚਾਇਆ। ਉਹ ਬਦਲਾ ਲੈਣ ਦੇ ਲਈ ਬ-, ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਧਾਵਾ, ਪਹਿਲਾ ਹਮਲਾ, ਪ-, ਫਸਟ ਅਟੈਕ ਜਿਹੜਾ ਉਹ ਸਢੌਰੇ ਦੇ ਉੱਤੇ ਕੀਤਾ ਹੈ।
ਤੇ ਦੀਨੋ ਸੋ ਸ਼ਹਿਰ ਲੁਟਾਈ, ਕਹਿੰਦੇ ਨੇ ਪਹਿਲਾਂ ਸਢੌਰਾ ਸ਼ਹਿਰ ਲੁਟਾਇਆ ਹੈ। ਲੁਟੇਰਿਆਂ ਨੂੰ ਕਿਹਾ ਲੁੱਟ ਲੋ ਜੀ ਤੋਂ ਲੁੱਟੀਦਾ। ਸਿੰਘਾਂ ਨੂੰ ਕਿਹਾ ਇਹਨਾਂ ਨੂੰ ਝਟਕੋ ਜਿਨ੍ਹਾਂ ਨੇ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਨੂੰ ਸ਼ਹੀਦ ਕੀਤਾ ਹੈ। ਹਿੰਦੂ ਨੂੰ ਕੇ ਘਰ ਲੀਨੇ ਰਾਖ, ਜਿਹੜੇ ਹਿੰਦੂ ਧਰਮ ਦੇ ਘਰ ਉੱਥੇ ਸੀਗੇ ਉਹਨਾਂ ਨੂੰ ਬਚਾ ਲਿਆ, ਕਿਉਂਕਿ ਉਹ ਤਾਂ ਪਹਿਲੇ ਬੱਕਰੀ ਬਣੇ ਹੋਏ ਸੀਗੇ, ਪਹਿਲੇ ਨਹੀਂ ਕੁਸਕਦੇ ਸੀ। ਤਾਂ ਹੁਣ ਦੀਆਂ ਸਰਕਾਰਾਂ 'ਚ ਹੀ ਇਸ ਜਿਹੜੇ ਨੇ ਇਹ ਸਿਰ ਚੱਕ ਰਹੇ ਨੇ। ਤੇ ਜਿਨ੍ਹਾਂ ਨੇ ਇਹਨਾਂ ਦੇ ਜਨੇਊ ਤੇ ਬੋਦੀਆਂ ਰੱਖੇ, ਪਹਿਲਾਂ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਸਿਰ ਦੀ ਭੇਟ ਦੇ ਕਰਕੇ ਤੇ ਇਹਨਾਂ ਦਾ ਜਨੇਊ ਬਚਾਇਆ। ਉਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਜਿਹੜਾ ਗੁਰਦੁਆਰਾ ਸ਼ਹੀਦ ਗੰਜ ਜਿਹੜਾ ਸੀਗਾ ਚਾਂਦਨੀ ਚੌਂਕ, ਤੇ ਉਹ ਇਹਨਾਂ ਨੇ ਅੱਗ ਲਾ ਕੇ ਸਾੜਿਆ, ਉੱਥੇ ਸੰਗਤ ਸਾੜੀ ਤੇ ਬਾਕੀ ਗੁਰਦੁਆਰੇ ਤਾਂ ਜਿਹੜੇ ਸਾੜਨੇ ਸੀ। ਉਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੰਗਤ ਇਹਨਾਂ ਨੇ ਜਿਉਂਦੀ ਸਾੜੀ, ਗਲਾਂ 'ਚ ਟਾਇਰ ਪਾ ਪਾ ਕੇ। ਪਰ ਉਦੋਂ ਜਦੋਂ ਤੁਰਕਾਂ ਦਾ ਰਾਜ ਸੀ, ਇਹ ਸਾਹ ਨਹੀਂ ਕੱਢਦੇ ਸੀ। ਇਹ ਇਤਿਹਾਸ ਕਹਿ ਰਿਹਾ ਹੈ। ਹਿੰਦੂ ਨੂੰ ਕੇ ਸੋ ਘਰ ਲੀਨੇ ਰਾਖ, ਕਹਿੰਦੇ ਹਿੰਦੂਆਂ ਦੇ ਘਰ ਬਚਾ ਤੇ ਪਤਾ ਸੀ ਵੀ ਇਹ ਤਾਂ ਮਰਿਆਂ ਵਰਗੇ, ਇਹਨਾਂ ਨੂੰ ਕੀ ਕਹਿਣਾ ਹੈ। ਮੁਸਲਮਾਨ ਕਈ ਕਤਲੇ ਆਖ, ਤੇ ਮੁਸਲਮਾਨਾਂ ਵਾਸਤੇ ਕਤਲੇ ਆਮ ਦਾ ਹੁਕਮ ਦੇ ਦਿੱਤਾ, ਕਿਉਂਕਿ ਇਹਨਾਂ ਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀ। ਬੁੱਧੂ ਸ਼ਾਹ ਸਤਿਗੁਰਾਂ ਦਾ ਸੇਵਕ ਸੀ। ਉਸ ਸੇਵਕ ਦੇ ਮਰਨੇ ਤੋਂ ਸਿੰਘਾਂ ਨੂੰ ਉਸ ਦਾ ਵੀ ਦੁੱਖ ਸੀ, ਉਹਦਾ ਬੈਰ ਲੈਣਾ ਸੀ, ਕਿਉਂਕਿ ਉਹ ਅੱਲਾ ਦਾ ਪਿਆਰਾ ਫਕੀਰ ਸੀ, ਬੰਦਗੀ ਵਾਲਾ ਸੀ। ਬੰਦੀ ਵਾਲੇ ਨਾਹਿ ਸਤਾਇਓ, ਬੋਦੀ ਵਾਲੇ ਨਾਹਿ ਸਤਾਇਓ। ਕਹਿੰਦੇ ਬੋਦੀ ਵਾਲਾ ਜਿਹਦੇ ਕਿ ਬੋਦੀ ਰੱਖੀ ਹੁੰਦੀ ਸੀ ਜਾਂ ਜਨੇਊ ਹੁੰਦਾ ਸੀ ਜਾਂ ਤਿਲਕ ਲੱਗਿਆ ਹੁੰਦਾ ਸੀ, ਉਹਨੂੰ ਕਿਸੇ ਨੂੰ ਕੁਛ ਨਹੀਂ ਕਿਹਾ। ਉਹਨਾਂ ਬਾਬਾ ਜੀ ਨੂੰ ਇਹ ਪਤਾ ਸੀ ਵੀ ਇਹ ਤਾਂ ਪਹਿਲਾਂ ਹੀ ਜਿਹੜੇ ਨੇ ਕਮਜ਼ੋਰ ਲੋਕ ਨੇ, ਨਿਰਬਲ ਨੇ। ਬਿਨ ਬੋਦੀ ਦਿਖ ਮਾਰ ਗਵਾਇਓ, ਜਿਹਦੇ ਸਿਰ 'ਚ ਬੋਦੀ ਨਹੀਂ ਹੁੰਦੀ ਸੀ ਉਹਦਾ ਸਿਰ ਲਾਹ ਦਿੱਤਾ ਜਾਂਦਾ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ। ਦੋਹਰਾ, ਜੋ ਹਿੰਦੂਆਂ ਕਰ ਜਾ ਛਿਪੈ ਤਿਉ ਲਏ ਉਬਾਰ। ਜਿਹੜੇ ਕੋਈ ਤੁਰਕ ਹਿੰਦੂਆਂ ਦੇ ਘਰਾਂ ਵਿੱਚ ਜਾ ਕਰਕੇ ਲੁਕ ਛਿਪ ਗਏ, ਉਹ ਬਚ ਗਏ ਨੇ ਖਾਲਸੇ ਤੋਂ, ਕਿਉਂਕਿ ਉਹ ਸ਼ਰੀਫ ਬੰਦੇ ਸਨ ਤੇ ਉਹਨਾਂ ਨੇ ਕਹਿ ਸੁਣ ਕੇ ਬਚਾ ਲਏ ਵੀ ਇਹ ਤਾਂ ਜੀ ਸ਼ਰੀਫ ਹੈ, ਭਾਵੇਂ ਮੁਸਲਮਾਨ ਨੇ, ਪਰ ਇਹ ਜ਼ੁਲਮੀ ਨਹੀਂ, ਇਸ ਕਰਕੇ ਉਹ ਬਚ ਗਏ। ਜੋ ਸਿੰਘਨ ਕੇ ਹੱਥ ਚੜ੍ਹੇ ਸੋ ਉਨ ਦੀਨੇ ਮਾਰ, ਜਿਹੜੇ ਵੀ ਸਿੰਘਾਂ ਦੇ ਹੱਥ ਚੜ੍ਹੇ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਚੌਪਈ ਪੀਰ ਤਬੂਤ ਹੁਤ ਪੌਰ ਟਿਕਾਇਆ, ਕਹਿੰਦੇ ਨੇ ਤਬੂਤ ਭਾਵ ਕਿ ਜਿਸ ਵਿੱਚ ਮੁਰਦਾ ਪਾ ਕੇ ਸਪੁਰਦੇ ਖਾਕ ਕਰੀਦਾ, ਲੱਕੜ ਦਾ ਸੰਦੂਖ ਜਾ, ਤੇ ਉਹ ਸੰਦੂਖ ਵਿੱਚ ਇਸ ਪੀਰ ਦਾ ਤਬੂਤ ਦਰਵਾਜ਼ੇ ਦੇ ਗੇਟ ਤੇ ਬਣਾਇਆ ਹੋਇਆ ਸੀ। ਉਹ ਕੁਤਬਦੀਨ ਦੀ ਲਾਸ਼ ਉਹਦੇ ਚ ਪਾ ਕਰਕੇ ਉਸ ਦਾ ਦਰਵਾਜ਼ੇ ਤੇ ਮਕਬਰਾ ਬਣਾ ਕੇ ਤੇ ਹੇਠਾਂ ਦੀ ਹਿੰਦੂਆਂ ਦਾ ਮੁਰਦਾ ਲੰਘਾਉਂਦੇ ਸਨ ਵੀ ਇਹਨੂੰ ਅੱਗ ਨਾ ਲੱਗੇ, ਕਿਉਂਕਿ ਮੁਸਲਮਾਨ ਤਾਂ ਫੂਕਦੇ ਹੀ ਨਹੀਂ। ਇਸ ਕਰਕੇ ਜੇ ਕੋਈ ਹਿੰਦੂ ਦਾ ਮਰਦਾ, ਉਹਨੂੰ ਕਹਿੰਦੇ ਅਰਥੀ ਇਸ ਦਰਵਾਜ਼ੇ ਦੇ ਥੱਲੇ ਦੀ ਲੰਘਾ ਕੇ ਲਿਜਾਣੀ ਹੈ, ਜਿਹੜਾ ਕਿ ਅਗਨ ਭੇਟ ਨਾ ਹੋਵੇ। ਤਿਸ ਕੈ ਹੇਠ ਥੋ ਰਾਹੇ ਚਲਾਇਆ, ਉਸ ਦਰਵਾਜ਼ੇ ਦੇ ਹੇਠਾਂ ਦੀ ਰਾਹ ਚਲਾਇਆ ਹੋਇਆ ਸੀ ਜਿਹੜਾ ਸ਼ਮਸ਼ਾਨ ਘਾਟ ਨੂੰ, ਸਿਵਿਆਂ ਨੂੰ, ਗੋਰ ਨੂੰ ਜਾਂਦਾ ਸੀ। ਜੋ ਤਿਸ ਕੈ ਪਰਛਾਵੇਂ ਆਵੇਂ, ਜਿਹੜਾ ਉਹਦੀ ਛਾਂ ਹੇਠ ਦੀ ਲੰਘ ਜਾਂਦਾ ਸੀਗਾ ਨਾ, ਉਸ ਕੋ ਅਗਨੀ ਨਾਹੇ ਚਲਾਵੈਂ, ਉਹਨੂੰ ਕਹਿੰਦੇ ਅੱਗ ਸਾੜਦੀ ਨਹੀਂ ਸੀ। ਇਹ ਨਾ ਲੋਕਾਂ 'ਚ ਡਰ ਪਾਇਆ ਹੋਇਆ ਸੀ, ਵਹਿਮ ਪਾਇਆ ਹੋਇਆ ਸੀ। ਬਹੁਤ ਥਾਂ ਜੇ ਪਖੰਡਾਂ ਦਾ ਪਿੰਡਾਂ 'ਚ ਵੀ ਵਹਿਮ ਪਾਇਆ ਹੁੰਦਾ, ਇੱਥੇ ਕੋਈ ਪੱਤਾ ਨਹੀਂ ਤੋੜ ਸਕਦਾ ਜੀ, ਆਹ ਰੁੱਖ ਨੂੰ ਇਉਂ ਨਹੀਂ ਕਰ ਸਕਦਾ, ਹੁੰਦਾ ਕੁਛ ਵੀ ਨਹੀਂ, ਕਿਉਂਕਿ ਉਹ ਡਰ ਪਾਇਆ ਲੁਟੇਰੇ ਲੋਕਾਂ ਨੇ, ਜਿਹੜੇ ਪਖੰਡਵਾਦ ਦੇ ਨਾਂ ਤੇ ਲੁੱਟ ਕੇ ਕਿਰਤੀ ਲੋਕਾਂ ਨੂੰ ਐਸ਼ ਕਰਦੇ ਨੇ, ਉਹ ਇਹੋ ਜਿਹਾ ਪਖੰਡ ਚਲਾਉਂਦੇ ਨੇ। ਹਿੰਦੂ ਹੋਏ ਭਾਵੇਂ ਮੁਸਲਮਾਨ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ, ਜਿਹੜਾ ਉਸ ਦੇ ਪਰਛਾਵੇਂ ਹੇਠ ਦੀ ਲੰਘ ਜਾਵੇ, ਹੋਏ ਮਰੈ ਸੋ ਤੁਰਕ ਸਮਾਨ। ਕਹਿੰਦੇ ਤੁਰਕ ਮੁਰਦੇ ਨੂੰ ਸਾੜਦੇ ਨਹੀਂ, ਉਹ ਤਾਂ ਇਹ ਕਹਿੰਦੇ ਨੇ ਕਿ ਮੁਰਦਾ ਸੜ ਜਾਏ ਤਾਂ ਉਹ ਕਾਫਰ ਹੋ ਜਾਂਦਾ ਹੈ, ਉਹ ਗੈਰ ਧਰਮ 'ਚ ਹੋ ਜਾਂਦਾ ਹੈ, ਉਹ ਨਰਕ ਨੂੰ ਜਾਂਦਾ ਹੈ, ਉਸ ਨੂੰ ਤੁਰਕ ਸਮਾਨ ਹੋ ਕੇ ਮਰਨਾ ਪੈਂਦਾ ਸੀ। ਇਉਂ ਉਸ ਮੁਰਦੇ ਦੀ ਹਿੰਦੂਆਂ ਵਾਲੇ ਸੰਸਕਾਰ ਦੀ ਕਿਰਿਆ ਨਹੀਂ ਸੀ ਕਰ ਸਕਦੇ, ਡਰ ਪਾਇਆ ਹੋਇਆ ਸੀ ਸਰਕਾਰਾਂ ਦਾ। ਸੋ ਦਰਵਾਜ਼ਿਓਂ ਲਿਓ ਉਤਾਰ, ਬੰਦਾ ਬਹਾਦਰ ਨੇ ਹੁਕਮ ਦੇ ਕੇ ਉਸ ਪੀਰ ਦਾ ਜਿਹੜਾ ਤਬੂਤ ਦਰਵਾਜ਼ੇ ਦੇ ਉੱਤੇ ਰੱਖਿਆ ਹੋਇਆ ਸੀਗਾ, ਦਰਵਾਜ਼ੇ ਦੀ ਡਾਟ ਤੇ, ਹੇਠਾਂ ਲਾਹ ਲਿਆ। ਕੱਢ ਸੰਦੂਕੈ ਵੈ ਦਇਓ ਜਾਰ, ਤੇ ਸੰਦੂਕ ਚੋਂ ਕੱਢ ਕੇ ਉਹਦਾ ਕਰੰਗ ਜਿਹੜਾ ਸੀ ਉਹ ਅੱਗ ਦੀ ਭੇਟ ਕਰ ਦਿੱਤਾ, ਬਾਲ ਦਿੱਤਾ, ਉਹਨੂੰ ਮਚਾ ਦਿੱਤਾ। ਗੁੱਸੇ ਵਿੱਚ ਆ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਛੂਹੀ ਅਗਨ ਤਿਸ ਘ੍ਰਿਤ ਜਿਉ ਜਰਿਓ, ਕਹਿੰਦੇ ਉਹਨੂੰ ਅੱਗ ਪੈ ਗਈ ਤੇ ਇਉਂ ਮਚਿਆ ਜਿਵੇਂ ਘਿਓ ਬਲਦਾ ਅੱਗ ਦੇ ਉੱਤੇ ਰੱਖਿਆ ਹੋਇਆ। ਜਨਕ ਬਰੂਦੈ ਤੋੜਾ ਧਰਿਓ, ਜਿਵੇਂ ਬਰੂਦ ਦਾ ਤੋੜਾ, ਭਾਵ ਕਿ ਬਰੂਦ ਦਾ ਭੋਰਾ, ਬਰੂਦ ਦੇ ਬੋਰੀ ਦੇ ਉੱਤੇ ਆਪਾਂ ਚੰਗਿਆੜਾ ਧਰ ਦਈਏ, ਇਉਂ ਕਹਿੰਦੇ ਨੇ ਜਿਵੇਂ ਉਹ ਬਰੂਦ ਚੱਲਦਾ ਨਾ, ਫਿਰ ਇਸ ਤਰ੍ਹਾਂ ਉਹ ਪੜ ਪੜ ਕਰਕੇ ਮੱਚ ਗਿਆ। ਉਹਦਾ ਜਿਹੜਾ ਕਰੰਗ ਸੀ, ਜਿਹੜੀਆਂ ਹੱਡੀਆਂ ਸਨ ਕੁਤਬਦੀਨ ਦੀਆਂ। ਭਈ ਰਾਖ ਉਸ ਛੋਤੇ ਆਗ, ਅੱਗ ਛੋਹਣ ਸਾਰ ਹੀ ਉਹ ਭਸਮ ਹੋ ਗਿਆ। ਇਉਂ ਸਕਿੰਟਾਂ ਵਿੱਚ ਹੀ ਉਸਦੇ ਹੱਡ ਆਦਿਕ ਸੜ ਗਏ ਤੇ ਸੁਆਹ ਹੋ ਗਏ। ਭਈ ਖਬਰ ਯੈ ਮੱਕੇ ਤਾਗ, ਇਹ ਖਬਰ ਕਹਿੰਦੇ ਮੱਕਾ ਤੱਕ ਪਹੁੰਚ ਗਈ, ਜੋ ਉਹਨਾਂ ਦਾ ਮੁਕੱਦਸ ਸਥਾਨ ਹੈ ਇਸਲਾਮ ਧਰਮ ਦਾ, ਜਿੱਥੇ ਨਮਾਜ਼ ਅਦਾ ਹੁੰਦੀ ਹੈ, ਤੇ ਉੱਥੋਂ ਤੱਕ ਇਹ ਮੱਕੇ ਤੱਕ ਖਬਰ ਪਹੁੰਚ ਗਈ, ਜਿਵੇਂ ਕਿ ਆਪ ਹੁਣ ਅੰਮ੍ਰਿਤਸਰ ਤੱਕ ਖਬਰ ਪਹੁੰਚ ਜਾਵੇ, ਇਸ ਤਰ੍ਹਾਂ ਖਬਰ ਪਹੁੰਚ ਗਈ ਹੈ।
ਤਾਂ ਬੰਦੇ ਜੋ ਮੁਖੋਂ ਉਚਾਰਾ, ਤਾਂ ਬੰਦਾ ਸਿੰਘ ਬਹਾਦਰ ਨੇ ਇਸ ਤਰ੍ਹਾਂ ਮੁਖ ਤੋਂ ਕਿਹਾ, ਹਾਂ ਹਮ ਪਏ ਮੰਤਰ ਅਲੂਣਾ ਸਾਰਾ। ਸਿੰਘਾ ਇਉਂ ਹੈ ਅਲੂਣੇ ਸਾਗ ਦਾ ਜੋ ਮੰਤਰ ਪੋਥੀ ਵਿੱਚ ਮੇਰੇ ਕੋਲ ਸਾਰਾ ਮੰਤਰ ਹੈ, ਇਹ ਅੱਗ ਲਾਉਣੀ ਬੁਝਾਉਣੀ ਮੰਤਰ ਨਾਲ ਹੀ ਸੀ। ਉਸ ਪੀਰ ਨੂੰ ਕਹਿਣ ਲੱਗਿਆ, ਮੇਰੇ ਕੋਲ ਤਾਂ ਸਾਰਾ ਮੰਤਰ ਹੈ, ਲੈ ਕਰ ਕੀ ਕਰੇਗਾ। ਇਸ ਮੈਂ ਮੰਤਰ ਆਹੇ ਚੌਥਾਈ। ਇਹ ਜਿਹੜਾ ਪੀਰ ਸੀ ਇਹ ਉਸ ਮੰਤਰ ਦਾ ਚੌਥਾ ਹਿੱਸਾ ਹੀ ਜਾਣਦਾ ਸੀ ਤੇ ਮੈਂ ਜਾਣਦਾ ਸਾਰੇ ਦਾ ਸਾਰਾ ਮੰਤਰ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਤਰ੍ਹਾਂ ਥੋੜ੍ਹਾ ਜਿਹਾ ਓਹਲਾ ਰੱਖਿਆ। ਜਾਂ ਤੇ ਹੋਤੀ ਅਗਨ ਬੁਝਾਈ, ਇਸ ਕਰ ਜਿਸ ਕਰਕੇ ਉਹ ਅੱਗ ਬੁਝ ਜਾਂਦੀ ਸੀਗੀ ਜੇ ਕੋਈ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਇਸ ਤਰ੍ਹਾਂ ਪਖੰਡਵਾਦ ਦਾ ਡਰ ਪਾ ਕੇ ਦੂਜੇ ਧਰਮਾਂ ਨੂੰ ਡਰਾ ਕੇ ਤੇ ਤੁਰਕ ਜਿਹੜਾ ਉਹ ਰਾਜ ਕਰਦਾ ਰਿਹਾ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸੇ ਤਰੀਕੇ ਨਾਲ ਭੰਡਿਆ ਗਿਆ। ਕਹਿੰਦੇ ਜੀ ਉਹਨੇ ਕਬਰਾਂ ਪੱਟੀਆਂ, ਮੁਰਦੇ ਸਾੜੇ। ਨਹੀਂ, ਆਮ ਕਿਸੇ ਦੀ ਬੇਅਦਬੀ ਨਹੀਂ ਕੀਤੀ, ਪਰ ਇਹੋ ਜਿਹੇ ਠੱਗ ਜਿਹੜਾ ਸੀ ਉਹਦਾ ਜਿਹੜਾ ਮੁਰਦੇ ਕੱਢ ਕੇ ਸਾੜੇ ਗਏ ਕਬਰਾਂ ਦੀ ਵਿੱਚੋਂ ਤੇ ਪਖੰਡਵਾਦ ਦਾ ਪਰਦਾ ਫਾਸ਼ ਕੀਤਾ। ਆਓ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਪ੍ਰਸੰਗ ਸਮਾਪਤ ਹੈ। ਅਗਲੇ ਪ੍ਰਸੰਗ ਦੀ ਵਿਚਾਰ ਆਪਾਂ ਅਗਲੇ ਐਪੀਸੋਡ 'ਚ ਕਰਾਂਗੇ। ਸੋ ਬੇਨਤੀ ਹੈ ਸਰੋਤਿਆਂ ਨੂੰ ਕਿ ਇਸ ਜਿਹੜਾ ਚੈਨਲ ਹੈ Sakhat KHALSA, ਇਹਨੂੰ ਆਪ ਜੀ ਸਬਸਕ੍ਰਾਈਬ ਕਰਨਾ, ਅੱਗੇ ਵੀ ਸ਼ੇਅਰ ਕਰਨਾ। ਇੱਥੇ ਬੇਨਤੀ ਪ੍ਰਵਾਨ ਕਰੀ। ਬੁਲਾਉਣੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।